ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਝੋਟੀ ਆ, ਤਾਜੀ ਸੂਈ ਆ, ਇੱਕ ਬਾਈ ਕੋਲੇ ਜਰਸੀ ਵੱਛੀ ਆ ਬਾਈ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ ਬਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਤਪਾ ਤੇ ਰਾਮਪੁਰਾ ਸ਼ਹਿਰ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਝੋਟੀ ਦੇ ਕਿਹੜਾ ਸੂਆ ਸੂਈ ਆ?
ਇਹ ਬਈ ਭਲੂਣ ਸੂਈ ਆ, ਮੂੰਹੋਂ ਦੋ ਦੰਦ ਆ।
ਮੂੰਹੋਂ ਦੋ ਦੰਦ ਆ।
ਹਾਂ, ਇਹ ਬਈ ਸਵੇਰੇ ਸੂਈ ਆ।
ਕਦੋਂ ਸੂਈ ਆ ਬਾਈ?
ਆ ਬੱਚਾ ਜਿਹੜਾ ਮਗਰ ਐਮ ਉਨੱਤੀ ਦਾ ਇਹ।
ਸਵੇਰੇ ਸੂਈ ਆ। ਐਮ ਉਨੱਤੀ ਦਾ ਬੱਚਾ ਹੈਗਾ।
ਹਾਂ, ਬੱਚਾ ਦੇਖ ਬਈ ਕਿੰਨਾ ਚੰਗਾ, ਆਪ ਕੋਹੀ ਨੂਰ ਦੀ ਆ ਬਈ ਇਹ।
ਆਪ ਕਿਹੜੇ ਸੀਮਣ ਦੀ ਆ ਬਾਈ? ਆਪ ਕੋਹੇ ਨੂਰ ਦੀ ਆ, ਖੁਦ ਵੀ ਚੰਗੇ ਸੀਮਣ ਦੀ ਆ। ਬੱਚਾ ਦੇਖੋ ਐਮ ਉਨੱਤੀ ਦਾ।
ਤੇ ਬਾਈ ਹੋਇਆ ਡਾਕਟਰ, ਇੱਕ ਕੁਆਲਿਟੀ ਦੇਖ ਲੈ ਕੱਟੀ ਦੀ, ਕਿਤੇ ਇੱਕ ਚਿੱਟਾ ਵਾਲ ਵੀ ਨਹੀਂ ਆਪਾਂ ਨੂੰ, ਮੱਥੇ ਤੋਂ ਲੈ ਕੇ ਸਿਰ ਤੋਂ ਪੈਰਾਂ ਤੱਕ ਕਿਤੇ ਇੱਕ ਚਿੱਟਾ ਵਾਲ ਨਹੀਂ ਹੈਗਾ।
ਹੂੰ ਸਹੀ ਗੱਲ, ਸਹੀ ਗੱਲ ਆ। ਲੈ ਪੂਛ ਪੂਛ ਵੀ ਜਮਾ ਕਾਲੀ ਆ ਬਾਈ, ਸ਼ਾਹ ਕਾਲੀ ਆ।
ਇਹ ਕੁਆਲਿਟੀ ਹੈ ਇਹਦੀ। ਹਾਂ, ਜਮਾ ਕਾਲੀ ਆ ਲੈ, ਤੇ ਪੂਛ ਵੀ ਛੋਟੀ ਆ ਡਾਕਟਰ, ਲੈ ਖੁੱਚਾਂ ਤੱਕ ਆਉਂਦੀ ਆ।
ਲੈ ਹੂੰ ਛੋਟੀ ਆ, ਸਹੀ ਗੱਲ ਆ।
ਹਾਂ, ਇਹ ਕੁਆਲਿਟੀ ਵਾਲੀ ਆ।
ਹੂੰ ਕੁਆਲਿਟੀ ਵਾਲੀ
ਲੋਕਾਂ ਦੀਆਂ ਦੋ ਦੋ ਸਾਲ ਦੀਆਂ ਕਿੱਲਿਆਂ ਦੇ ਖੜੀਆਂ
ਕਿੱਲਿਆਂ ਦੇ ਖੜੇ ਆ। ਫੇਸ ਦੇਖੋ ਬਾਈ, ਫੇਸ ਬੜਾ ਕਮਾਲ ਦਾ। ਸਿੰਗ ਦੇਖੋ, ਦੋਨੇ ਸਿੰਗ ਇੱਕੋ ਜਿਹਾ, ਜਮਾ ਹੀ ਇੱਕੋ ਜਿਹਾ ਬਾਈ।
ਆ। ਹੁਣ ਦੰਦ ਵੀ ਦਿਖਾ ਦੇ ਡਾਕਟਰ, ਮੂੰਹ ਪੱਟੀ ਬੈਠੀ ਆ, ਦੋ ਦੰਦ ਹੀ ਆ।
ਹਾਂ ਲੈ ਦੰਦ ਵੀ। ਹੂੰ ਠੀਕ ਆ ਬਾਈ। ਫੇਸ ਚੰਗਾ, ਸਿੰਗ ਚੰਗਾ, ਕੱਦ ਵਿੱਡ ਚੰਗਾ, ਰਾਜੀ ਫੁੱਲ ਆ ਹਨਾ।
ਹਾਂ, ਰਾਜੀ ਦਾ ਬਾਈ ਤੇ ਮੰਜਾ ਡਾਲਾ ਇੰਨੀ ਪੜੀ ਵੀ ਆ।
ਰਾਜੀ ਕਹਿੰਦੇ ਕੋਈ ਘਾਟ ਨਹੀਂ। ਸਹੀ ਗੱਲ ਆ ਬਾਈ, ਕਹਿੰਦਾ ਮੰਜਾ ਡਾਲਾ। ਸਹੀ ਗੱਲ ਆ।
ਤੇ ਕੁਆਲਿਟੀ ਦੇ ਡਾਕਟਰ, ਲੇਵੇ ਦਿਖਾ ਕੁਆਲਿਟੀ ਪੂਰੀ, ਐ ਨਹੀਂ ਹੈ।
ਪਿੱਠ ਪੁੜਾ ਦੇਖੋ, ਚੌੜਾ ਚੂੜਾ ਬਹੁਤ ਆ। ਹੂੰ ਲੇਵਾ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂ,
ਚਵਾਈ ਚ ਵੀ ਕਿਵੇਂ ਆ?
ਇੱਕ ਨੰਬਰ ਆ ਬਾਈ।
ਇੱਕ ਨੰਬਰ ਚੰਗਾ ਰਾਜੀ ਆ, ਸਮੀ ਪਲੀ ਆ ਬਈ, ਦੰਦਾਂ 'ਚ ਬੈਠ, ਚੰਗੇ ਸੀਵਣ ਦੀ, ਚੰਗੇ ਸੀਵਣ ਦਾ ਕੱਟਾ ਦਿੱਤਾ। ਕੱਟਾ ਵੀ ਬਹੁਤ ਚੰਗਾ, ਖੈਰ ਮਾਂ ਚੰਗੀ ਆ, ਕੱਟਾ ਵੈਸੇ ਵੀ ਚੰਗਾ ਹੀ ਜਾਊਗਾ। ਫੇਸ ਫੂਸ ਬਹੁਤ ਚੰਗਾ ਕਰਮਾ।
ਇਹਦੀ ਮਾਂ ਦਾ ਬਾਈ ਬਈ ਵੀਹ ਕਿਲੋ ਦਾ ਰਿਕਾਰਡ ਆ।
ਓਕੇ, ਇਹ ਕਿੰਨਾ ਕੁ ਦੇ ਦੂ ਐਸਟੀਮੇਟ?
ਹਾਂ, ਇਹ ਬਾਈ ਪੰਦਰਾਂ ਕਿਲੋ ਮੰਨ ਕੇ ਲੈ ਲੇ ਬੰਦਾ।
ਹੂੰ ਹੂੰ ਤੇ ਬੌਲਾ ਵੀ ਚੰਗੇ ਤੋਂ ਰੈਡੀ ਹੋਈ ਆ।
ਹੈ ਬੋਲਾ ਬਾਈ ਤਿੰਨ ਕਿਲੋ ਕੱਢਿਆ, ਹਜੇ ਪ੍ਰੋਪਰ ਖਾਲੀ ਨਹੀਂ ਕਰੀ ਆਪਾਂ, ਬੱਚਾ ਵੀ ਰਜਾਇਆ।
ਠੀਕ ਹੈ ਬਾਈ। ਹੂੰ
ਮੰਨ ਲਾ ਦਸ ਕਿਲੋ ਤੋਂ ਸਟਾਰਟਿੰਗ ਹੋ ਝੋਟੀ ਦੀ ਹੁਣ।
ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਦਾ ਆਰਡਰ ਤੇ ਆਪਾਂ ਲੋਕਾਂ ਨੂੰ ਦੋ ਨਹੀਂ ਕਰਨਾ, ਸਵਾ ਦੋ ਨਹੀਂ ਕਰਨਾ, ਬਸ ਡੇਢ ਚ ਮਾਨਦਾਨ ਕਰ ਦਿਆਂਗੇ
ਹੂੰ ਡੇਢ ਲੱਖ ਰੁਪਈਆ ਬਾਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਝੋਟੀ ਚੰਗੀ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ ਝੋਟੀ।
ਬਾਈ। ਲੋਕ ਸੱਤਰ ਸੱਤਰ ਦਾ ਫੰਡਰਾਂ ਝੋਟੀਆਂ ਵੇਚੀ ਜਾਂਦੇ ਅੱਜ ਕੱਲ ਹੈ, ਤੇ ਇਹਦਾ ਹੁਣ ਕਰਮ ਵਾਲੀ ਤੈਨੂੰ ਪਤਾ ਮਗਰ ਵੀ ਬੱਚਾ ਚੰਗਾ, ਤੇ ਆਪ ਵੀ ਦੂਜੇ ਸੂਏ ਤਾਂ ਢਾਈ ਲੱਖ ਦੀ ਆ।
ਸਹੀ ਗੱਲ ਆ ਬਾਈ। ਹੂੰ ਹੂੰ ਸਹੀ ਗੱਲ ਆ।
ਹੈ
ਕਿਉਂ ਦੰਦਾਂ 'ਚ ਬਾਈ ਝੋਟੀ ਆ, ਫੇਸ ਚੰਗਾ।
ਕੋਈ ਇਹਨੂੰ ਬਾਜ਼ਾਰ ਨਹੀਂ ਕੁਛ ਨਹੀਂ ਹੈ, ਜਿੰਨਾ ਲੇਵਾ ਇਦੋਂ ਦੁੱਗਣਾ ਕਰਨਾ ਹੈ ਡੰਗ ਤੇ।
ਹੂੰ ਠੀਕ ਆ ਬਾਈ, ਓਕੇ।
ਹਾਂ, ਧਾਰਾਂ ਆਪਾਂ ਬੱਚਾ ਲਾ ਕੇ ਮਾਰ ਦਿੰਦੇ ਆ ਮਾੜੀਆਂ ਜਿਹੀਆਂ।
ਹਾਂ ਧਾਰਾਂ ਬਾਈ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ।
ਕਈ ਵਾਰ ਬੰਦਾ ਕੋਈ ਦੂਰੋਂ ਨੇੜੇ ਆਉਣ ਵਾਲਾ ਹੁੰਦਾ,
ਹੂੰ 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 ਨਹੀਂ ਜ਼ਰੂਰੀ ਆ ਬਾਕੀ।
ਕੋਈ ਆਉ ਨਹੀਂ ਡਾਕਟਰ, ਜਿਵੇਂ ਪਹਿਲਾਂ ਕੱਟੀ ਆ ਪਰ ਲੱਤ ਵੀ ਆਉਂਦੀ ਕਰਮਾਂ ਵਾਲੀ।
ਹੂੰ ਸਹੀ ਗੱਲ। ਬਾਕੀ ਇਹ ਰਾਜੀ ਬਹੁਤ ਆ ਯਾਰ ਹਨਾ।
ਰਾਜੀ ਦਾ ਬਾਈ ਪਲੀ ਦਾ ਫੁੱਲ ਹੀ ਆ।
ਰਾਜੀ ਪੂਰੀ ਭਲੀ ਵੀ, ਐ ਨਹੀਂ ਹੈਗਾ ਵੀ ਕੋਈ ਲੱਸੀ ਲਾਮੀ ਜਾਂ ਦੁੱਧ ਵਾਕਈ ਚੰਗਾ ਦੇ ਦੂ ਵੀ।
ਲੈ
ਠੰਡੀ ਠੁੰਡੀ ਲਾ ਬਹੁਤ ਆ, ਜਿਵੇਂ ਮਰਜ਼ੀ ਬੈਠਾ ਦੇ ਥੱਲੇ। ਚਵਾਈ ਦੇਖ ਬਾਈ, ਚਵਾਈ ਕਮਾਲ ਆ ਹਨਾ।
ਚਵਾਈ ਦਾ ਬਾਈ ਮੈਂ ਕਿਹਾ ਬਾਹਲੀ ਕਮਾਲ ਆ ਬਾਈ।
ਗਾਵਾਂ ਨਾਲ ਦੀ ਚਵਾਈ ਆ ਬਾਈ, ਮੈਂ ਕਹਿੰਦਾ ਕੋਈ ਫਰਕ ਹੀ ਨਹੀਂ ਵਾਲਾ। ਚਵਾਈ ਚ ਵੀ ਪੂਰੀ ਪੋਲੀ ਆ। ਲੈ ਕਿਆ ਬਾਤ ਆ।
ਚੋਣ ਚੰਗਾ ਯਾਰ। ਹਾਂ ਹੂੰ ਬਾਕੀ ਸੁਬਾਹ ਕਿੰਨੇ ਕੁ ਵਜੇ ਕੱਢੇ ਬੋਲ ਬਈ?
ਬਾਹਲਾ ਚੰਗਾ ਬਈ। ਇਹ ਬਈ ਮੰਨ ਲਾ ਵੀ ਸਾਢੇ ਸੱਤ ਪੌਣੇ ਅੱਠ ਵਜੇ ਸਵੇਰੇ ਕੱਢਿਆ ਬੋਲਾ ਆਪਾਂ।
ਹਾਂ, ਦੁਬਾਰੇ ਬੱਚਾ ਲਾ ਕੇ ਬਹਿ ਗਏ, ਕਿਹਾ ਕਰਮ ਵਾਲੀ ਨੇ ਕੁਛ।
ਹਾਂ, ਆਹ ਨਾੜਾ ਨੂੜਾ ਦਿਖਾ ਦੇ ਡਾਕਟਰ ਤਾਂ ਹੀ ਦੁਬਾਰੇ।
ਨਾੜਾਂ ਦੇਖੋ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੋਈ ਚੰਗੀ ਆ, ਠੰਡੀ ਸੀਲ ਆ। ਦੁਬਾਰੇ ਬੱਚਾ ਲਾਇਆ, ਕਿਹਾ ਕੁਛ ਨਹੀਂ ਕਰਮਾਂ ਵਾਲੀ। ਅੱਗੇ ਵੀਰੇ ਬੱਚੀ ਕਿੰਨੀ ਕੁ ਉਮਰ
ਇਹ ਡਾਕਟਰ ਛੇ ਮਹੀਨਿਆਂ ਦਾ ਬੱਚਾ, ਜਰਸੀ ਆ, ਗੋਲਡਨ ਕਲਰ ਚ ਆ ਗਈ।
ਆ? ਜਰਸੀ ਆ ਇਹ, ਜਰਸੀ ਗੋਲਡਨ ਕਲਰ, ਛੇ ਕੁ ਮਹੀਨਿਆਂ ਦੀ ਉਮਰ ਆ ਕਰਮ ਵਾਲੀ ਦੀ। ਕਿਹੜੇ ਟੀਕੇ ਦੀ ਆ ਭਰਾ?
ਇਹ ਪ੍ਰੀਤ ਦੀ ਆ ਡਾਕਟਰ।
ਪ੍ਰੀਤ ਦੀ ਆ।
ਹਾਂ, ਬੜੀ ਚੰਗੀ ਆ ਬਈ ਝੋਲੀ ਤਾਂ।
ਝੋਲੀ ਚੰਗੀ ਆ। ਹੂੰ, ਝੋਲੀ ਚੰਗੀ ਆ ਨਾ।
ਲੈ
ਹੂੰ, ਝੋਲੀ ਬਹੁਤ ਬਣਾਈ ਬੈਠੀ ਆ। ਖੋਲਿਓ ਬਾਈ ਤੋਰੇ।
ਬਾਕੀ ਮੂੰਹ ਮਾ ਦਿਖਾ ਦੇ ਡਾਕਟਰ ਦਾ, ਟੋਆ ਪੂਰਾ ਪੰਜ ਉਂਗਲਾਂ ਦਾ ਟੋਆ ਪੈਂਦਾ ਮੱਥੇ ਜਿਹਦੇ।
ਹੂੰ, ਸਹੀ ਗੱਲ ਆ ਬਾਈ। ਫੇਸ ਟਿਕਾ ਕੇ ਜੇ ਦਿਖਾ ਬਾਈ ਇਹਦਾ ਕਰਮਾ ਯਾਰ।
ਲੈ
ਲੈ ਟੋਆ ਦੇਖੋ ਬਹੁਤ ਚੰਗਾ, ਕੰਨ ਕੁੰਨ ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬੱਚੀ ਚ ਬਹੁਤ ਹਨਾ।
ਬੜਾ ਸਨੱਖ ਪਾਉਣਾ ਬਈ, ਹਜੇ ਤਾਂ ਬੱਚਾ ਹੀ ਆ ਇਹ ਤਾਂ, ਨਿਖਰਨਾ ਤਾਂ ਉਦੋਂ ਨਿਖਰਨ ਲੱਗ ਗਈ ਹੁਣ ਬਸ।
ਹੂੰ, ਬਾਕੀ ਵੀਰੇ ਚੰਗੇ ਸੀਮਨ ਦੀ ਆ। ਮਾਂ ਥੱਲੇ ਕਿੰਨਾ ਦੁੱਧ ਸੀ?
ਬਈ ਉਨੱਤੀ ਕਿਲੋ ਦਾ ਰਿਕਾਰਡ ਆ ਇਹਦਾ ਪਹਿਲਣ ਦਾ।
ਠੀਕ ਆ, ਉਨੱਤੀ ਲੀਟਰ ਦਾ ਪਹਿਲਣ ਦਾ ਰਿਕਾਰਡ ਆ। ਕਿਆ ਬਾਤ ਆ ਬਾਈ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਬਈ ਬਸ ਇਹਦਾ ਮਾਣ ਤਾਂ ਕਰ ਦਾਂਗੇ ਅੱਠ ਹਜ਼ਾਰ ਚੋਂ।
ਠੀਕ ਆ ਬਾਈ।
ਹਾਂ, ਕੋਈ ਬਾਹਲਾ ਨਹੀਂ ਕਰਨਾ, ਵੀਹ ਨਹੀਂ ਕਰਨਾ, ਪੱਚੀ ਨਹੀਂ ਕਰਨਾ।
ਹੂੰ, ਅੱਠ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਮੁੱਲ ਜਾਇਜ਼ ਆ ਬਾਈ, ਚੰਗੀ ਆ ਬੱਚੀ, ਸੁਨੱਖੀ ਆ, ਗੋਲਡਨ ਕਲਰ ਆ, ਮੰਗ ਚੰਗੀ ਆ, ਮਿਲਦੀ ਘੱਟ।
ਹੁਣ ਦਿਖਾ ਡਾਕਟਰ ਪਸਮਾ ਝੋਟੀ ਦਾ।
ਕਿਆ ਬਾਤ ਆ ਹਨਾ, ਬਹੁਤ ਚੰਗਾ ਪਸਮਾ ਕਰਿਆ। ਲੈ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪਸਮਾ ਕਰਕੇ ਥਣ ਇੱਕੋ ਜਿਹਾ ਬਈ, ਗੈਪ ਤੇ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂ ਹਾਂ।
ਤੇ ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।